ਉਹ ਕਾਲੋ ਕਾਲੋ, ਹੁਣ ਕਾਹਤੋਂ ਗੋਹਾ ਪਾਈ ਜਾਨੀ ਐ? ਜਿਹੜੀ ਆਪਾਂ ਪਰਸੋਂ ਦੋ ਸੌ ਰੁਪਈਆਂ ਦੀ ਲਾਟਰੀ ਨਹੀਂ ਸੀ ਪਾਈ, ਉਹ ਆਪਣੀ ਲਾਟਰੀ ਨਿਕਲ ਆਈ ਤੇ ਆਪਾਂ ਨੂੰ ਪੂਰਾ ਦਸ ਲੱਖ ਰੁਪਈਆ ਮਿਲਿਆ।
ਹਾਏ ਮੈਂ ਮਰ ਜਾਂ, ਅੱਜ ਕਿੰਨਾ ਭਾਗਾਂ ਵਾਲਾ ਦਿਨ ਚੜਿਆ ਜੀ। ਮੈਨੂੰ ਤਾਂ ਯਕੀਨ ਹੀ ਨਹੀਂ ਹੁੰਦਾ ਵੀ ਆਪਣੇ ਘਰੇ ਵੀ ਇੰਨੇ ਪੈਸੇ ਆ ਗਏ।
ਸ਼ੁਕਰ ਹੈ ਮਾਲਕਾ, ਤੂੰ ਸਾਡੀ ਗਰੀਬੀ ਚੱਕਤੀ।
ਬੇਬੇ, ਹੁਣ ਤੂੰ ਐ ਕਰ, ਪੇਟੀ ਦੇ ਵਿੱਚੋਂ ਸਾਰੇ ਕੱਪੜੇ ਕੱਢ ਕੇ ਉਹਨਾਂ ਨੂੰ ਅੱਗ ਲਾ ਦੇ ਤੇ ਆਹ ਪੈਸੇ ਉੱਥੇ ਸਾਂਭ ਦੇ।
ਵੇ ਤੇਰੇ ਕੋਲੇ ਪੈਸੇ ਤਾਂ ਆ ਗਏ, ਪਰ ਤੈਨੂੰ ਅਕਲ ਨਹੀਂ ਆਈ, ਇੰਨੇ ਪੈਸੇ ਘਰ ਰੱਖ ਕੇ ਚੋਰੀ ਕਰਾਉਣੇ ਨੇ? ਜਾਂ ਭੱਜ ਕੇ ਜਾ ਕੇ ਬੈਂਕ 'ਚ ਜਮ੍ਹਾਂ ਕਰਾਇਆ।
ਠੀਕ ਹੈ, ਮੈਂ ਪੈਸੇ ਬੈਂਕ 'ਚ ਜਮ੍ਹਾਂ ਕਰਾ ਕੇ ਆਉਣਾ ਤੇ ਮੈਂ ਆਉਂਦਾ ਹੋਇਆ ਤੁਹਾਡੇ ਵਾਸਤੇ ਮੂੰਗਫਲੀ ਲੈ ਕੇ ਆਉਂਗਾ, ਖਾਣ ਵਾਸਤੇ ਤਿਆਰ ਹੋ ਜਾਓ। ਬੇਬੇ, ਮੈਨੂੰ ਰਾਹ 'ਚ ਲਟੇਰੇ ਪੈ ਗਏ, ਨਾਲੇ ਤਾਂ ਮੇਰੇ ਤੋਂ ਸਾਰੇ ਪੈਸੇ ਖੋ ਕੇ ਲੈ ਗਏ, ਨਾਲੇ ਉਹਨਾਂ ਨੇ ਮੈਨੂੰ ਕੁੱਟਿਆ।
ਵੇ ਅੱਗ ਲੱਗੇ ਪੈਸਿਆਂ ਨੂੰ ਪੁੱਤਰ, ਤੂੰ ਤਾਂ ਠੀਕ ਠਾਕ ਹੈ ਨਾ?
ਤੁਸੀਂ ਆ ਕੇ ਇੱਥੇ ਪੈ ਜਾਓ ਜੀ, ਮੈਂ ਤੁਹਾਡੇ ਵਾਸਤੇ ਦੁੱਧ 'ਚ ਮਿਰਚਾਂ ਪਾ ਕੇ ਲਿਆਉਣੀ ਆ।
ਉਹ ਕਾਲੋ, ਆ ਤੇਰਾ ਫੋਨ ਵੱਜੀ ਜਾਂਦਾ ਹੈ। ਉਹ ਇਹ ਤਾਂ ਇਹਦੇ ਭਰਾ ਦਾ ਹੀ ਫੋਨ ਹੈ, ਚੱਲ ਮੈਂ ਹੀ ਗੱਲ ਕਰ ਲੈਣਾ।
ਭੈਣੇ, ਪ੍ਰਾਹੁਣੇ ਤੋਂ ਪੈਸੇ ਤਾਂ ਮੈਂ ਖੋਲੇ, ਹੁਣ ਜੇ ਥਾਣੇ ਜਾਣ ਲੱਗਿਆ ਨਾ, ਇਹਨੂੰ ਜਾਣ ਨਾ ਦਈ।
ਉਹ ਮੇਰਾ ਸਾਲਾ ਆਹੀ ਮੇਰੀ ਜੜਾਂ 'ਚ ਬਹਿ ਗਿਆ।